ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਦੀ ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ ਕਿ ਭਗਵੰਤ ਮਾਨ ਜੀ ਵੱਲੋਂ ਸਾਰੇ ਹੀ ਸਕੂਲਾਂ ਦੀਆਂ ਛੁੱਟੀਆਂ ਜਿਹੜੀਆਂ, ਉਹਨਾਂ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਕਿਉਂਕਿ ਠੰਡ ਬਹੁਤ ਹੀ ਅੱਤ ਦੀ ਪੈ ਰਹੀ ਹੈ। ਤੇ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਪੰਜਾਬ ਦੇ ਸਾਰੇ ਸਕੂਲ, ਨਰਸਰੀ ਤੋਂ ਲੈ ਕੇ 10ਵੀਂ ਜਮਾਤ ਤੱਕ ਦੇ ਸਾਰੇ ਸਕੂਲ, ਭਾਵੇਂ ਉਹ ਸਕੂਲ ਸਰਕਾਰੀ ਹੋਵੇ ਭਾਵੇਂ ਪ੍ਰਾਈਵੇਟ ਹੋਵੇ, ਸਾਰੇ ਸਕੂਲ ਹੀ 14 ਤਰੀਕ ਤੱਕ ਬੰਦ ਰਹਿਣਗੇ। 14 ਤਰੀਕ ਤੱਕ ਕੋਈ ਵੀ ਸਕੂਲ ਨਹੀਂ ਖੁੱਲ੍ਹੇਗਾ। ਕੋਈ ਪ੍ਰਾਈਵੇਟ ਸਕੂਲ ਵੀ ਇਹ ਕਹਿ ਕੇ ਸਕੂਲ ਨਹੀਂ ਖੋਲ੍ਹ ਸਕਦਾ ਕਿ ਸਾਡਾ ਸਿਲੇਬਸ ਬਹੁਤ ਔਖਾ ਹੈ ਜਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਕੁਝ ਵੀ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਸੀਤ ਲਹਿਰ ਦੇ ਨਾਲ ਕਾਫੀ ਬੱਚੇ ਜਿਹੜੇ ਆ ਸਕੂਲਾਂ ਦੇ ਵਿੱਚ ਬਿਮਾਰ ਪੈ ਰਹੇ ਨੇ। ਇਸ ਬੱਚਿਆਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਸਿੱਖਿਆ ਮੰਤਰੀ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਪੰਜਾਬ ਭਰ ਵਿੱਚ ਸਾਰੇ ਸਕੂਲ, ਨਰਸਰੀ ਤੋਂ ਲੈ ਕੇ 10ਵੀਂ ਜਮਾਤ ਤੱਕ ਦੇ ਸਾਰੇ ਸਕੂਲ 14 ਤਰੀਕ ਤੱਕ ਬੰਦ ਰਹਿਣਗੇ। ਉਮੀਦ ਹੈ ਕਿ ਮਾਪੇ ਇਹਨਾਂ ਦੇ ਇਸ ਫੈਸਲੇ ਤੋਂ ਖੁਸ਼ ਹੀ ਹੋਣਗੇ, ਕਿਉਂਕਿ ਸਾਰੇ ਮਾਪਿਆਂ ਨੂੰ ਹੀ ਬੜਾ ਇੰਤਜ਼ਾਰ ਸੀ ਕਿ ਕਦੋਂ ਸਿੱਖਿਆ ਮੰਤਰੀ ਅਤੇ ਮੁੱਖ ਮੰਤਰੀ ਇਹ ਫੈਸਲਾ ਲੈਣ ਤੇ ਬੱਚਿਆਂ ਦੇ ਸਕੂਲ ਬੰਦ ਕੀਤੇ ਜਾਣ, ਕਿਉਂਕਿ ਬੱਚੇ ਸਕੂਲ ਜਾਣ ਦੇ ਨਾਲ ਕਾਫੀ ਬਿਮਾਰ ਪੈ ਰਹੇ ਹਨ। ਠੰਡ ਬਹੁਤ ਜ਼ਿਆਦਾ ਹੈ, ਸਕੂਲਾਂ ਦੇ ਵਿੱਚ ਬੱਚੇ ਕਾਫੀ ਬਿਮਾਰ ਹੋ ਰਹੇ ਹਨ। ਅੱਗੋਂ ਦੀ ਜੋ ਵੀ ਅਪਡੇਟ ਹੋਏਗੀ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ।